ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਜਿਹੜੇ ਆਪਾਂ ਇਹ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਤੀਸਰਾ ਸੂਆ ਸੂਈ ਹੈ ਜੀ ਮੈਂ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਤੇ ਅੱਜ ਇਹਨੂੰ ਤੀਜਾ ਦਿਨ ਆਈ ਸੂਈ ਨੂੰ।
ਠੀਕ ਹੈ, ਮਗਰ ਆ ਗਈ ਕੱਟੀ ਹਨਾ?
ਹਾਂਜੀ ਹਾਂ।
ਸੋ ਵੀਰੋ ਕੱਟੀ ਬੜੀ ਪਿਆਰੀ, ਕਿਸੇ ਚੰਗੇ ਸੀਮਨ ਦੀ ਹੋ ਗਈ ਹਨਾ?
ਹਾਂ, ਕੱਟੀ ਐ ਉਹਨੇ ਤਿੰਨ ਦਿਨਾਂ ਦੀ ਖੋਲੀ ਚਿੱਟੀ ਹੈ ਜੀ, ਦੇਖ ਲਓ।
ਠੀਕ ਹੈ, ਪਰ ਸੀਮਨ ਨੂੰ ਕਨਫਰਮ ਦੇ ਵਪਾਰ ਚ ਮੈਂ ਆਈ ਵੀ ਹਨਾ?
ਹਾਂਜੀ ਹਾਂ, ਆਪਾਂ ਐਵੇਂ ਕਹਿ ਕੇ ਦੇ ਦਈਏ, ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਠੀਕ ਹੈ, ਪਰ ਕੱਟੀ ਪਾਲਕਾ ਤੇ ਕਿੰਨਾ ਕੁ ਦੁੱਧ ਚੋਣ ਦਾ ਹਾਜ਼ਰ ਆ ਹੁਣ?
ਹਾਂਜੀ ਹਾਂ। ਇਹਦੇ ਕੋਲੇ ਹੁਣ ਜੀ ਐ ਮੰਨ ਕੇ ਚਲੋ ਨੌ ਕਿਲੋ ਬੋਲ ਤੋਂ ਸਟਾਰਟ ਹੁੰਦੀ ਹੈ ਜੀ। ਇਹ ਕੱਲ ਸ਼ਾਮ ਨੂੰ ਖਾਲੀ ਹੋ ਗਈ ਸੀ ਜੀ।
ਠੀਕ ਹੈ, ਨੌ ਕਿਲੋ ਤੋਂ ਬੋਲੇ ਸਟਾਰਟਿੰਗ ਆ।
ਹਾਂਜੀ ਹਾਂ।
ਤੇ ਜੇਰ ਜੂ ਰੋਕਿਆ ਜਾਵਾਂ?
ਜੇ ਵਗੈਰਾ ਦੀ ਡਾਣਾ ਜੀ, ਤੇ ਦੂਜੇ ਸੂਏ ਇਹ ਮੈਂ ਜੀ ਬਾਰਾਂ ਕਿਲੋ ਦੁੱਧ ਦਿੱਤਾ ਹੋਇਆ ਜੀ।
ਕਹਿੰਦਾ ਵਾ ਚੰਗੇ ਪੱਠੇ ਪਾਲੂ, ਤੇਰਾਂ ਚੌਦਾਂ ਵਾਲੀ ਐਤਕੀ ਹੈਗੀ
ਬਾ ਬਾਰਾਂ ਪਲੱਸ ਮੰਨ ਕੇ ਬੰਦਾ ਪੈਸੇ ਲਾ ਲੇ ਜੀ।
ਵੀ, ਤੇਰਾਂ ਕਿਲੋ ਵਾਲੀ ਮੈਂ ਹੈਗੀ ਆ ਜਮਾਂ।
ਹਾਂਜੀ ਹਾਂ, ਤੇਰਾਂ ਕਿਲੋ ਦੁੱਧ ਦੇ ਦੂ ਜੀ।
ਠੀਕ ਹੈ, ਤੇ ਚੋਣ ਚੋਂ ਇੱਕ ਨੰਬਰ ਆ।
ਚੋਣ ਚ ਬਾਅਦ ਇੱਕ ਨੰਬਰ ਹੈ ਜੀ, ਮੁੱਠੀ ਵਾਲਾ ਥਣ ਲੱਗਿਆ, ਬਹੁਤ ਸੋਹਣਾ ਸਾਈਜ਼ ਦਾ ਥਣ ਆ ਜੀ ਗਾੜੀ।
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾ ਵਗੈਰਾ ਆਪਾਂ ਇਹਦੇ ਮਾਰ ਕੇ ਦਿਖਾਉਂਦੇ ਆ। ਐ ਪਸਮਾਜ ਵਗੈਰਾ ਚ ਝੋਟੀਆਂ ਆਉਣ ਲੱਗ ਗਈ, ਹੁਣ ਧਾਰਾ ਮਾਰ ਕੇ ਦਿਖਾਵਾਂਗੇ, ਤੋੜ ਕੇ ਦਿਖਾਵਾਂਗੇ। ਸੋ ਵੀਰੋ ਧਾਰਾ ਵਗੈਰਾ ਆਪਾਂ ਇਹਦੇ ਮਾਰ ਕੇ ਦਿਖਾਉਂਦੇ ਆ। ਤੇ ਵੀਰੇ ਛੱਡੀ ਥਣ ਮਾੜੇ ਦਿਖਾ ਦਈਏ ਕਰਾਂ। ਸੋ ਥਣ ਦੇਖੋ, ਪਸਮਾ ਪਸਮੂ ਓਕੇ ਜਮਾ,
ਲੈ ਥਣ ਦਿਖਾ ਦੇ ਪਹਿਲਾਂ, ਦੇਖ ਗਾੜੀ ਪਿਛਾੜੀ ਜਮਾ ਐ ਨਾ, ਜੇ ਇਧਰਲੀ ਸਾਈਡੋਂ ਦੇਖਣ ਲੱਗ ਜੇ ਤਾਂ ਪਰਲੇ ਥਣ ਦੀਂਦੇ ਨਹੀਂ, ਇੰਨੀ ਸੁੱਧ ਆ ਥੱਲੇ।
ਮਾਰੀ ਧਾਰਾ ਇਹਦੀਆਂ। ਸੋ ਵੀਰੋ ਚੋਣ ਦੇਖੋ, ਬਾਕੀ ਕਿਆ ਬਾਤਾਂ, ਮੋਟਾ ਝੋਣਾ ਤੇ ਧਾਰਾ ਵੱਜਦੇ ਲਾਹੌਰ ਸੌਂਦੇ ਜਮਾ, ਤੇ ਸਾਫ ਸੁਥਰੀ ਰਾਜੀ ਸਾਂਭੀ ਪੜੀ ਵੀ। ਸੋ ਦੇਖੋ ਚਬਾਈ ਬਿਲਕੁਲ ਇੱਕ ਨੰਬਰ ਜਮਾ, ਤੇ ਚੋਣ ਦੀ ਨਰਮ ਆ ਪੂਰੀ ਜਮਾ।
ਜਮਾ ਇੱਕ ਨੰਬਰ, ਚੀਚੀ ਜਿੰਨੀ ਮੋਟੀ ਧਾਰ ਪੈਂਦੀ ਹੈ, ਦਿਖਾ ਦੇ ਨੇੜੇ ਲਾ ਕੇ ਕੈਮਰਾ।
ਠੀਕ ਹੈ, ਸਾਫ ਸੁਥਰੀ ਮੋਟਾ ਮੋਟਾ ਚੋਣ ਜਮਾ ਹਨਾ।
ਹਾਂ,
ਤੇ ਮੂਹਰਲੇ ਥਾਂ ਮਾਰਦੀ ਧਾਰਾ ਇਹਦੇ। ਸੋ ਪਸਮਾ ਵਗੈਰਾ ਓਕੇ ਤੇ ਬੋਲੇ ਤੋਂ ਸਾਫ ਆ ਜਮਾ ਹਨਾ।
ਜਮਾ ਬੋਲੇ ਚੋਂ ਸਾਫ ਆ ਵੀਰੇ, ਨੌ ਕਿਲੋ ਤੋਂ ਬੋਲਾ ਹੁਣ ਬਾਹਰ ਹੋਏ ਥੱਲੇ।
ਠੀਕ ਹੈ, ਚਵਾਈ ਚੂਈ ਦੇਖੋ ਜਮਾ ਇੱਕ ਨੰਬਰ, ਕਿਆ ਬਾਤ ਆ। ਬੱਚਾ ਵੀ ਮਗਰ ਕੱਟੀ ਆ, ਜੇਰ ਜੂ ਰੋਕਿਆ। ਤੇ ਥਣ ਦੇਖੋ ਕਿਆ ਬਾਤ ਆ, ਕੋਈ ਭੂਰ ਸਰਲਾ ਨਹੀਂ, ਗੋਲ ਧਾਰਾ, ਦੋ ਧਾਰਾ ਹੋਰ ਮਾਰੀ ਮਗਰ ਲੈ ਕੇ। ਸੋ ਦੇਖੋ
ਮੈਂ ਕਿਹਾ ਸਵਾਦ ਆਉਂਦਾ ਯਾਰ, ਕੋਈ ਬਜ਼ੁਰਗ ਚੋਲੇ, ਕੋਈ ਬੱਚਾ ਚੋਲੇ, ਕੋਈ ਦਿੱਕਤ ਹੀ ਨਹੀਂ।
ਇਹਦਾ ਮੁੱਲ ਆਪਾਂ ਕੀ ਰੱਖਿਆ?
ਮੁੱਲ ਜਿਹੜਾ ਤਾਂ ਲੈਣ ਦੇਣ ਜੀ ਜੀ ਮੁੱਲ ਤਾਂ ਜਿਹੜਾ ਮਰਜ਼ੀ ਕਰਾ ਲਓ, ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਮੈਂ ਦੇ ਦਾਂਗੇ ਜੀ ਆਪਾਂ।
ਛੋਟ ਸੱਪਾ ਕਰ ਦਾਂਗੇ, ਤੋਰ ਦੀ ਵਾਰ ਨੂੰ।
ਹਾਂ, ਮਾਨਤਾਨ ਕਰ ਦਾਂਗੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ, ਕੋਈ ਭੂਰ ਸਰਲਾ ਨਹੀਂ, ਟੁੱਟਦੀ ਮੁੱਕਦੀ ਨਹੀਂ।
ਚਲੋ ਚਮੜੀ ਚੁਮੜੀ ਦੀ ਬਹੁਤ ਬਰੀਕ ਆ, ਖਰਾ ਦੁੱਧ ਬਾਰਾਂ ਕਿਲੋ ਤੋਂ ਬਾਹਰ ਦੇ ਦੂਗੀ ਮੈਂ।
ਸੋ ਜਾਇਜ਼ ਗੱਲ, ਅੱਜ ਦੇ ਟਾਈਮ ਦੇ ਵਿੱਚ ਇੱਕ ਦਸ ਵਾਲਾ ਭਾਅ ਕਿਤੇ ਮਿਲਣਾ ਨਹੀਂ, ਡੇਢ ਲੱਖ ਪੌਣੇ ਦੋ, ਡੇਢ ਡੇਢ ਆਮ ਹੀ ਗੱਲ ਹੋਈ ਪਈ ਹੈ ਜਮਾਂ।
ਹਾਂ, ਆਪਾਂ ਜਾਇਜ਼ ਮੁੱਲ ਹੀ ਮੰਗਿਆ ਵੀ ਜਿਹੜਾ ਆਪਾਂ ਖਾਤੇ 'ਚ ਪਾਉਣੇ ਆ ਬਸ।
ਜਾਇਜ਼ ਗੱਲ ਆ, ਕਿਉਂਕਿ ਫੱਗਣ ਦੇ ਦਿਨਾਂ 'ਚ ਪਸ਼ੂ ਤੇਜ਼ ਹੋਣ ਲੱਗ ਜਾਂਦਾ ਕਿ ਜਮਾਂ ਮਾਘ ਤਾਂ ਨਾ ਗਿਆ। ਇੱਕ ਲੱਖ ਦਸ ਹਜ਼ਾਰ ਮੌਕੇ ਤੇ ਮਾਨਦਾਨ ਹੋ ਜੂ, ਸਾਫ ਸੁਥਰਾ ਲੇਵਾਗਾ, ਕੋਈ ਪਾਸਾ ਆਸਾ ਨਹੀਂ ਜਮਾਂ। ਸੋ ਦੇਖੋ ਪਸਮਾਈ ਵੀ ਹੁਣ ਆਪਣੀ ਬੱਚਾ ਲਾ ਕੇ ਧਾਰਾ ਆਪਾਂ ਮਾਰ।
ਮੈਂ ਕਿਹਾ ਥਣਾ ਥੁਣਾ ਦੀ ਤਾਂ ਇੰਨੀ ਸੁੱਧ ਆ ਯਾਰ, ਚਲੋ ਗੱਲਾਂ ਹੀ ਛੱਡ ਦੇ।
ਠੀਕ ਹੈ, ਇੱਕ ਦਸ ਚੋਂ ਮਾਨਦਾਨ, ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ।